ਘਰ ਦੇ ਵਿੱਚੋਂ ਇੱਕ ਕਿਸਾਨ ਆਪਣੇ ਖੇਤ ਵੱਲ ਜਾਂਦਾ ਸਵੇਰ ਦੇ ਟਾਈਮ, ਕਿਉਂਕਿ ਖੇਤ ਦੇ ਵਿੱਚ ਕਣਕ ਦੀ ਕਟਾਈ ਚੱਲ ਰਹੀ ਸੀ, ਇਸ ਕਰਕੇ ਉਹ ਆਪਣੇ ਖੇਤ ਜਾਂਦਾ। ਤੇ ਅੱਗੇ ਜਦੋਂ ਉਹ ਆਪਣੇ ਖੇਤ ਪਹੁੰਚਦਾ ਤਾਂ ਉਹ ਕੀ ਦੇਖਦਾ ਕਿ ਇੱਕ ਟਰਾਲੀ ਬੈਗ ਖੇਤ ਦੇ ਵਿੱਚ ਡਿੱਗਿਆ ਪਿਆ। ਜਦੋਂ ਉਸਦੀ ਨਿਗਾਹ ਉਸ ਬੈਗ 'ਤੇ ਜਾਂਦੀ ਹੈ ਤੇ ਉਹ ਉਸ ਬੈਗ ਕੋਲ ਜਾ ਕੇ ਦੇਖਦਾ, ਉਸ ਨੂੰ ਸ਼ੱਕ ਹੁੰਦਾ ਕਿ ਇਸ ਬੈਗ ਦੇ ਵਿੱਚ ਕੋਈ ਐਸੀ ਚੀਜ਼ ਹੈ ਜਿਸ ਨੂੰ ਕਿ ਆਪਾਂ ਨੂੰ ਹੱਥ ਨਹੀਂ ਲਗਾਉਣਾ ਚਾਹੀਦਾ। ਇਸ ਤੋਂ ਬਾਅਦ ਉਹ ਫਿਰ ਤੁਰੰਤ ਪੁਲਿਸ ਨੂੰ ਫੋਨ ਕਰਦਾ। ਪੁਲਿਸ ਮੌਕੇ 'ਤੇ ਪਹੁੰਚ ਜਾਂਦੀ ਹੈ ਤੇ ਜਦੋਂ ਪੁਲਿਸ ਉਸ ਬੈਗ ਨੂੰ ਆ ਕੇ ਖੋਲ੍ਹਦੀ ਹੈ, ਜੋ ਉਸ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦਾ, ਸਭ ਦੇ ਇੱਕ ਵਾਰ ਹੋਸ਼ ਉੱਡ ਜਾਂਦੇ ਨੇ। ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਵੀ ਆਖਰ ਇਹ ਹੋ ਕਿਵੇਂ ਸਕਦਾ। ਫਿਰ ਉਸ ਬੈਗ ਉੱਤੇ ਇੱਕ ਬਾਰਕੋਡ ਲੱਗਿਆ ਹੋਇਆ ਸੀ। ਉਸ ਬਾਰਕੋਡ ਦੇ ਆਧਾਰ 'ਤੇ ਇਸ ਕਤਲਕਾਂਡ ਦੀ ਜੋ ਜਾਂਚ ਹੈ ਉਹ ਪੂਰੀ ਕੀਤੀ ਜਾਂਦੀ ਹੈ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜੋ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਦੇਵਰੀਆ ਦੀ ਆ। ਕੀ ਹੋਇਆ? ਸਵੇਰ ਦੇ ਟਾਈਮ ਇੱਕ ਕਿਸਾਨ ਆਪਣੇ ਖੇਤ ਵੱਲ ਜਾਂਦਾ, ਉਹ ਅੱਗੇ ਕੀ ਦੇਖਦਾ ਕਿ ਉਸਦੇ ਖੇਤ ਦੇ ਵਿੱਚ ਇੱਕ ਟਰੋਲੀ ਬੈਗ ਡਿੱਗਿਆ ਪਿਆ। ਜਦੋਂ ਉਸ ਟਰੋਲੀ ਬੈਗ ਦੇ ਉਹ ਕੋਲ ਜਾਂਦਾ ਤਾਂ ਉਸਨੂੰ ਸ਼ੱਕ ਹੁੰਦਾ ਵੀ ਇਸ ਦੇ ਵਿੱਚ ਕੋਈ ਐਸੀ ਚੀਜ਼ ਹੈ ਜਿਸ ਨੂੰ ਆਪਾਂ ਨੂੰ ਹੱਥ ਨਹੀਂ ਲਾਉਣਾ ਚਾਹੀਦਾ। ਇਸ ਤੋਂ ਬਾਅਦ ਉਹ ਸਮਝਦਾਰੀ ਨਾਲ ਕੰਮ ਲੈਂਦਾ ਤੇ ਪੁਲਿਸ ਨੂੰ ਫੋਨ ਕਰਕੇ ਬੁਲਾਉਂਦਾ। ਪੁਲਿਸ ਤੁਰੰਤ ਮੌਕੇ 'ਤੇ ਪਹੁੰਚਦੀ ਹੈ ਅਤੇ ਉਸ ਏਰੀਏ ਨੂੰ ਬੈਰੀਗੇਟ ਕਰ ਦਿੰਦੀ ਹੈ। ਇਸ ਤੋਂ ਬਾਅਦ ਫਿਰ ਵੱਡੇ ਵੱਡੇ ਅਫਸਰ ਉਸ ਜਗ੍ਹਾ 'ਤੇ ਪਹੁੰਚ ਜਾਂਦੇ ਨੇ। ਉਸ ਟਰਾਲੀ ਬੈਗ ਨੂੰ ਖੋਲ੍ਹ ਕੇ ਦੇਖਿਆ ਜਾਂਦਾ। ਜਦੋਂ ਉਸ ਬੈਗ ਨੂੰ ਖੋਲ੍ਹਿਆ ਜਾਂਦਾ ਤਾਂ ਉਸ ਦੇ ਵਿੱਚੋਂ ਇੱਕ ਲਾਸ਼ ਮਿਲਦੀ ਹੈ। ਲਾਸ਼ ਨੂੰ ਟੁਕੜੇ ਕਰਕੇ ਉਸ ਦੇ ਵਿੱਚ ਪਾਇਆ ਗਿਆ ਸੀ। ਉੱਪਰਲਾ ਜੋ ਹਿੱਸਾ ਸੀਗਾ ਉਸ ਨੂੰ ਪੋਲੀਥੀਨ ਦੇ ਵਿੱਚ ਕੱਟ ਕੇ ਪਾਇਆ ਗਿਆ ਸੀਗਾ, ਜੋ ਪੇਟ ਦਾ ਉੱਪਰਲਾ ਹਿੱਸਾ ਸੀਗਾ, ਧੜ ਜਿਸ ਦੇ ਵਿੱਚ ਸਿਰ, ਅਤੇ ਜੋ ਨੀਚੇ ਦਾ ਜੋ ਹਿੱਸਾ ਸੀਗਾ ਉਸ ਨੂੰ ਇੱਕ ਬੋਰੀ ਦੇ ਵਿੱਚ ਪਾਇਆ ਗਿਆ ਸੀਗਾ। ਉਸ ਲਾਸ਼ ਦੀ ਪਹਿਚਾਣ ਨਹੀਂ ਹੋ ਰਹੀ ਸੀ। ਉਸ ਆਦਮੀ ਦਾ ਜੋ ਮੂੰਹ ਸੀ ਉਸ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ ਸੀਗਾ ਕਿਸੇ ਨੁਕੀਲੇ ਹਥਿਆਰ ਦੇ ਨਾਲ। ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਜੁੜ ਜਾਂਦੀ ਹੈ ਅਤੇ ਜਦੋਂ ਕੋਲ ਖੜ੍ਹੇ ਇੱਕ ਵੱਡੇ ਅਫਸਰ ਦੀ ਨਿਗਾਹ ਉਸ ਟਰਾਲੀ ਬੈਗ 'ਤੇ ਲੱਗੇ ਹੋਏ ਬਾਰਕੋਡ 'ਤੇ ਪੈਂਦੀ ਹੈ ਤਾਂ ਇਸ ਤੋਂ ਬਾਅਦ ਉਹ ਸਮਝ ਜਾਂਦੇ ਕਿ ਹੋ ਨਾ ਹੋ ਇਹ ਜੋ ਲੜਕਾ ਹੈ ਇਹ ਵਿਦੇਸ਼ ਤੋਂ ਆਇਆ ਹੋਣਾ। ਇਸ ਤੋਂ ਬਾਅਦ ਪੁਲਿਸ ਤੁਰੰਤ ਉਸ ਬਾਰਕੋਡ ਦੀ ਸਹਾਇਤਾ ਦੇ ਨਾਲ ਏਅਰਪੋਰਟ 'ਤੇ ਸੰਪਰਕ ਕਰਦੀ ਹੈ ਅਤੇ ਜਿਵੇਂ ਹੀ ਏਅਰਪੋਰਟ 'ਤੇ ਇਸ ਬਾਰਕੋਡ ਬਾਰੇ ਪੁੱਛਿਆ ਜਾਂਦਾ ਤਾਂ ਉਹ ਪੂਰੀ ਡਿਟੇਲ ਕੱਢ ਕੇ ਪੁਲਿਸ ਨੂੰ ਭੇਜ ਦਿੰਦੇ ਨੇ। ਤਾਂ ਪਤਾ ਲੱਗਦਾ ਕਿ ਇਸ ਵਿਅਕਤੀ ਦਾ ਨਾਮ ਸਾਦ ਅਹਿਮਦ ਪੁੱਤਰ ਮੰਨੂ ਅਹਿਮਦ, ਜੋ ਕਿ ਦਸ ਦਿਨ ਪਹਿਲਾਂ ਦੁਬਈ ਤੋਂ ਆਇਆ ਸੀ। ਇਹ ਉਸੇ ਦਾ ਹੀ ਟਰੋਲੀ ਬੈਗ ਹੈ ਜਿਸ ਦੇ ਵਿੱਚ ਉਸ ਦੀ ਲਾਸ਼ ਪੈਕ ਕੀਤੀ ਗਈ ਆ। ਤਾਂ ਇਸ ਤੋਂ ਬਾਅਦ ਪੁਲਿਸ ਜੋ ਵੀ ਉਹਨਾਂ ਨੂੰ ਐਡਰੈਸ ਮਿਲਦਾ, ਉਸ ਐਡਰੈਸ ਉੱਤੇ ਫਿਰ ਇੱਕ ਘਰ ਦੇ ਵਿੱਚ ਪਹੁੰਚਦੀ ਹੈ। ਅੱਗੇ ਜਾਂਦਿਆਂ ਹੀ ਇੱਕ ਔਰਤ ਦੇ ਨਾਲ ਗੱਲਬਾਤ ਹੁੰਦੀ ਹੈ, ਜਿਸ ਦਾ ਨਾਮ ਰਜੀਆ ਸੁਲਤਾਨਾ ਸੀ। ਰਜੀਆ ਸੁਲਤਾਨਾ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਤੇਰੇ ਪਤੀ ਕਿੱਥੇ ਆ, ਤਾਂ ਉਹ ਦੱਸਦੀ ਹੈ ਕਿ ਉਹ ਘਰ ਤੋਂ ਗਾਇਬ ਨੇ ਕੱਲ੍ਹ ਦੇ, ਉਹ ਵਾਪਸ ਨਹੀਂ ਆਏ। ਤਾਂ ਇਸ ਤੋਂ ਬਾਅਦ ਫਿਰ ਪੁਲਿਸ ਨੂੰ ਸ਼ੱਕ ਹੁੰਦਾ। ਪਹਿਲਾਂ ਤਾਂ ਉਹ ਘਰ ਦੀ ਤਲਾਸ਼ੀ ਲੈਂਦੇ ਨੇ। ਜਿਵੇਂ ਹੀ ਉਹ ਘਰ ਦੇ ਵਿੱਚ ਐਂਟਰ ਕਰਦੇ ਨੇ ਤਾਂ ਪੁਲਿਸ ਨੂੰ ਖੂਨ ਦੇ ਛਿੱਟੇ ਧਰਤੀ ਦੇ ਉੱਤੇ ਮਿਲਣੇ ਸ਼ੁਰੂ ਹੋ ਜਾਂਦੇ ਨੇ। ਇਸ ਤੋਂ ਬਾਅਦ ਜਦੋਂ ਹੋਰ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਅੱਗੇ ਇੱਕ ਹੋਰ ਟਰਾਲੀ ਬੈਗ ਮਿਲਦਾ। ਜਿਵੇਂ ਹੀ ਉਸ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਉਸ ਦੇ ਵਿੱਚ ਵੀ ਖੂਨ ਦੇ ਛਿੱਟੇ ਲੱਗੇ ਹੋਏ ਸੀ, ਖੂਨ ਨਾਲ ਉਹ ਲਿਬੜਿਆ ਹੋਇਆ ਸੀ। ਇਸ ਤੋਂ ਬਾਅਦ ਪੁਲਿਸ ਫਿਰ ਨੌਸ਼ਾਦਰ ਦੀ ਪਤਨੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਅਤੇ ਉਸ ਤੋਂ ਸਖਤੀ ਨਾਲ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਬਹੁਤ ਹੀ ਟਾਲ ਮਟੋਲ ਦੀਆਂ ਗੱਲਾਂ ਕਰਦੀ ਹੈ, ਕੁਝ ਸੱਚ ਦੱਸਦੀ ਨਹੀਂ ਹੈਗੀ। ਇਸ ਤੋਂ ਬਾਅਦ ਫਿਰ ਜਿਵੇਂ ਹੀ ਪੁਲਿਸ ਸਖਤੀ ਦੇ ਨਾਲ ਪੁੱਛਦੀ ਹੈ ਤਾਂ ਫਿਰ ਉਹ ਸਾਰਾ ਜੁਰਮ ਕਬੂਲ ਕਰ ਲੈਂਦੀ ਹੈ ਅਤੇ ਜਿਵੇਂ ਹੀ ਉਹ ਪੂਰੀ ਕਹਾਣੀ ਬਿਆਨ ਕਰਦੀ ਹੈ ਤਾਂ ਸਭ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਦੱਸਦੀ ਹੈ ਕਿ ਨੌਸ਼ਾਦ ਦਾ ਭਾਣਜਾ ਰੁਮਾਨ, ਜਿਸ ਦੇ ਨਾਲ ਉਸਦੇ ਨਜਾਇਜ਼ ਸੰਬੰਧ ਨੇ। ਨੌਸ਼ਾਦ ਦੁਬਈ ਤੋਂ ਤਕਰੀਬਨ ਦਸ ਦਿਨ ਪਹਿਲਾਂ ਵਾਪਸ ਆਇਆ ਸੀਗਾ, ਕਿਉਂਕਿ ਜਦੋਂ ਰੁਮਾਨ ਛੋਟਾ ਹੁੰਦਾ ਸੀ, ਉਹ ਛੋਟਾ ਹੁੰਦਾ ਹੀ ਆਪਣੀ ਮਾਮੀ ਦੇ ਘਰ ਰਹਿੰਦਾ ਸੀਗਾ ਅਤੇ ਜੋ ਨੌਸ਼ਾਦ ਅਹਿਮਦ ਸੀ ਉਹ ਦੁਬਈ ਦੇ ਵਿੱਚ ਡਰਾਈਵਰੀ ਕਰਦਾ ਸੀਗਾ। ਨੌਸ਼ਾਦ ਅਹਿਮਦ ਇਹ ਤਿੰਨ ਭਰਾ ਸੀਗੇ, ਇੱਕ ਭਰਾ ਜੋ ਕਿ ਮੁੰਬਈ ਦੇ ਵਿੱਚ ਕੰਮ ਕਰਦਾ ਸੀ ਅਤੇ ਇਸ ਦਾ ਇੱਕ ਹੋਰ ਵੱਡਾ ਭਰਾ ਜੋ ਕਿ ਉਹ ਵੀ ਡਰਾਈਵਰੀ ਦੁਬਈ ਦੇ ਵਿੱਚ ਹੀ ਕਰਦਾ ਸੀਗਾ। ਇਹ ਤਿੰਨ ਭਰਾ ਸੀਗੇ ਅਤੇ ਜਿਹੜਾ ਨੌਸ਼ਾਦ ਸੀਗਾ ਉਹ ਹੁਣੀ ਦੁਬਈ ਤੋਂ ਵਾਪਸ ਆਪਣੇ ਪਿੰਡ ਆਇਆ ਹੋਇਆ ਸੀ। ਤਾਂ ਇਸ ਤੋਂ ਬਾਅਦ ਨੌਸ਼ਾਦ ਦਾ ਭਾਣਜਾ ਅਤੇ ਉਸਦੀ ਪਤਨੀ ਰਜੀਆ ਸੁਲਤਾਨ ਦੋਨੋਂ ਜਾਣੇ ਪਲਾਨ ਕਰਦੇ ਨੇ। ਪਹਿਲਾਂ ਤਾਂ ਉਹ ਨੌਸ਼ਾਦ ਨੂੰ ਰਾਤ ਦੇ ਟਾਈਮ ਕੁਝ ਨਸ਼ੀਲੇ ਪਦਾਰਥ ਪਿਲਾ ਦਿੰਦੇ ਨੇ। ਇਸ ਤੋਂ ਬਾਅਦ ਰਜੀਆ ਫਿਰ ਰੁਮਾਨ ਨੂੰ ਫੋਨ ਕਰਕੇ ਬੁਲਾਉਂਦੀ ਹੈ ਅਤੇ ਉਸਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਇਸ ਤੋਂ ਬਾਅਦ ਫਿਰ ਉਹ ਉਸਦੀ ਲਾਸ਼ ਨੂੰ ਟਿਕਾਣੇ ਲਾਉਂਦੇ ਨੇ। ਟਿਕਾਣੇ ਲਾਉਣ ਦੇ ਲਈ ਉਹ ਪਹਿਲਾਂ ਤਾਂ ਇੱਕ ਛੋਟੇ ਟਰਾਲੀ ਬੈਗ ਦਾ ਇਸਤੇਮਾਲ ਕਰਦੇ ਨੇ। ਉਹਦੇ ਵਿੱਚ ਨੌਸ਼ਾਦ ਦੀ ਜਿਹੜੀ ਲਾਸ਼ ਆ ਉਹ ਨਹੀਂ ਪੈਂਦੀ, ਕਿਉਂਕਿ ਉਹ ਥੋੜ੍ਹਾ ਜਿਹਾ ਭਾਰੀ ਜ਼ਿਆਦਾ ਸੀਗਾ, ਇਸ ਕਰਕੇ ਉਹਦੇ ਵਿੱਚ ਉਹ ਫਿੱਟ ਨਹੀਂ ਆਉਂਦਾ। ਤਾਂ ਇਸ ਤੋਂ ਬਾਅਦ ਫਿਰ ਉਹ ਵੱਡੇ ਬੈਗ ਦਾ ਇਸਤੇਮਾਲ ਕਰਦੇ ਨੇ। ਜਦੋਂ ਵੱਡੇ ਟਰਾਲੀ ਬੈਗ ਦੇ ਵਿੱਚ ਵੀ ਉਹ ਨਹੀਂ ਫਿੱਟ ਆਉਂਦਾ ਤਾਂ ਫਿਰ ਉਹ ਉਸਦੇ ਟੁਕੜੇ ਕਰਦੇ ਨੇ। ਟੁਕੜੇ ਕਰਕੇ ਪਹਿਲਾਂ ਉਹ ਛੋਟੇ ਬੈਗ ਦੇ ਵਿੱਚ ਭਰਨ ਦੀ ਕੋਸ਼ਿਸ਼ ਕਰਦੇ ਨੇ।
ਜਦੋਂ ਛੋਟੇ ਬੈਗ ਦੇ ਵਿੱਚ ਨਹੀਂ ਸੂਤ ਆਉਂਦਾ ਤਾਂ ਫਿਰ ਉਹ ਵੱਡੇ ਬੈਗ ਦੇ ਵਿੱਚ ਭਰਦੇ ਨੇ। ਉੱਪਰਲਾ ਜੋ ਪੇਟ ਦਾ ਹਿੱਸਾ ਹੈ ਅਤੇ ਸਿਰ, ਇਸ ਨੂੰ ਇੱਕ ਪੋਲੀਥੀਨ ਦੇ ਵਿੱਚ ਕੱਟ ਕੇ ਪਾ ਲਿਆ ਜਾਂਦਾ। ਥੱਲੜਾ ਜੋ ਹਿੱਸਾ ਹੁੰਦਾ ਉਸ ਨੂੰ ਵੀ ਕੱਟ ਕੇ ਇੱਕ ਬੋਰੀ ਦੇ ਵਿੱਚ ਪਾ ਲਿਆ ਜਾਂਦਾ ਹੈ। ਇਸ ਤੋਂ ਬਾਅਦ ਉਸ ਨੂੰ ਪੈਕ ਕੀਤਾ ਜਾਂਦਾ ਹੈ। ਪੈਕ ਕਰਕੇ ਫਿਰ ਉਸ ਲਾਸ਼ ਨੂੰ ਟਿਕਾਣੇ ਤੇ ਲਾਉਣ ਵਾਸਤੇ ਵੀ ਇੰਤਜ਼ਾਮ ਕੀਤਾ ਜਾਂਦਾ ਹੈ। ਨਿਸ਼ਾਦ ਅਹਿਮਦ ਦੇ ਇੱਕ ਛੇ ਸਾਲ ਦੀ ਬੇਟੀ ਵੀ ਸੀ। ਨਿਸ਼ਾਦ ਅਹਿਮਦ ਨੂੰ ਆਪਣੀ ਪਤਨੀ ਦੇ ਨਜਾਇਜ਼ ਸੰਬੰਧਾਂ ਬਾਰੇ ਪਹਿਲਾਂ ਹੀ ਪਤਾ ਸੀਗਾ, ਇਸ ਕਰਕੇ ਉਹ ਆਪਣੇ ਪਿੰਡ ਤੋਂ ਜ਼ਿਆਦਾਤਰ ਦੂਰ ਰਹਿੰਦਾ ਸੀ। ਇੱਕ ਵਾਰ ਪੰਚਾਇਤ ਬਿਠਾਈ ਗਈ ਸੀ, ਪੰਚਾਇਤ ਦੇ ਵਿੱਚ ਕਾਫੀ ਰੌਲਾ ਪਿਆ। ਉਸ ਟਾਈਮ ਸਮਝੌਤਾ ਹੋ ਗਿਆ, ਕਿਉਂਕਿ ਨਿਸ਼ਾਦ ਦੀ ਜੋ ਛੋਟੀ ਬੱਚੀ ਸੀ, ਇਸ ਕਰਕੇ ਉਸਨੂੰ ਫੈਸਲਾ ਲੈਣਾ ਪਿਆ ਅਤੇ ਆਪਣੀ ਪਤਨੀ ਨੂੰ ਆਪਣੇ ਨਾਲ ਰੱਖਣਾ ਪਿਆ। ਅਤੇ ਜਿਵੇਂ ਹੀ ਨਿਸ਼ਾਦ ਅਹਿਮਦ ਫਿਰ ਦੁਬਈ ਚਲਾ ਜਾਂਦਾ ਤਾਂ ਇਸ ਤੋਂ ਬਾਅਦ ਜੋ ਰੋਮਾਨ ਸੀ ਉਹ ਫਿਰ ਉਹਦੀ ਪਤਨੀ ਨੂੰ ਮਿਲਣ ਜੁਲਣ ਲੱਗ ਜਾਂਦਾ। ਕਾਫੀ ਟਾਈਮ ਤੋਂ ਉਹ ਰਿਲੇਸ਼ਨ ਦੇ ਵਿੱਚ ਸਨ। ਇਸ ਤੋਂ ਬਾਅਦ ਫਿਰ ਜਿਵੇਂ ਹੀ ਦੁਬਾਰੇ ਨਿਸ਼ਾਦ ਅਹਿਮਦ ਆਪਣੇ ਪਿੰਡ ਆਉਂਦਾ ਤਾਂ ਫਿਰ ਉਹ ਦੋਨੋਂ ਜਾਣੇ ਮਿਲ ਕੇ ਉਸਦਾ ਕਤਲ ਕਰ ਦਿੰਦੇ ਨੇ। ਕਤਲ ਕਰਨ ਤੋਂ ਬਾਅਦ ਫਿਰ ਉਸਦੀ ਲਾਸ਼ ਨੂੰ ਟਿਕਾਣੇ ਲਾਉਣ ਦੇ ਲਈ ਰੋਮਾਨ ਆਪਣੇ ਇੱਕ ਦੋਸਤ ਦਾ ਸਹਾਰਾ ਲੈਂਦਾ, ਜਿਸ ਦਾ ਨਾਮ ਹਿਮਾਂਸ਼ੂ ਸੀ। ਉਸ ਨੂੰ ਫੋਨ ਕਰਕੇ ਉਹ ਕਹਿੰਦਾ ਕਿ ਤੂੰ ਇੱਕ ਗੱਡੀ ਲੈ ਕੇ ਆ। ਤਾਂ ਇਸ ਤੋਂ ਬਾਅਦ ਹਿਮਾਂਸ਼ੂ ਇੱਕ ਬਲੈਰੋ ਗੱਡੀ ਲੈ ਕੇ ਆਉਂਦਾ। ਉਸ ਬਲੈਰੋ ਗੱਡੀ ਦੇ ਵਿੱਚ ਉਸ ਟਰਾਲੀ ਬੈਗ ਨੂੰ ਧਰਿਆ ਜਾਂਦਾ ਅਤੇ ਉਸ ਜਗ੍ਹਾ ਤੋਂ ਤਕਰੀਬਨ ਪਚਵੰਜਾ ਕਿਲੋਮੀਟਰ ਦੂਰ ਲਿਆ ਕੇ ਇੱਕ ਖੇਤਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ। ਰੋਮਾਨ ਅਤੇ ਹਿਮਾਂਸ਼ੂ ਦੋਨੋਂ ਜਾਣੇ ਡਰਾਈਵਰੀ ਸਿੱਖਦੇ ਸਨ। ਹੈਰਾਨੀ ਵਾਲੀ ਗੱਲ ਤਾਂ ਇਹ ਆ, ਜਿਸ ਟਾਈਮ ਉਸਦੀ ਪਤਨੀ ਅਤੇ ਉਸਦੇ ਪ੍ਰੇਮੀ ਨੇ ਕਤਲ ਕੀਤਾ, ਉਸ ਟਾਈਮ ਉਸਦੀ ਲੜਕੀ ਘਰ ਦੇ ਵਿੱਚ ਮੌਜੂਦ ਸੀ ਅਤੇ ਉਸਦਾ ਸਹੁਰਾ ਵੀ ਘਰ ਦੇ ਵਿੱਚ ਮੌਜੂਦ ਸੀ, ਪਰ ਉਹ ਦੋਨੋਂ ਜਾਣੇ ਦੂਸਰੇ ਕਮਰਿਆਂ ਦੇ ਵਿੱਚ ਸਨ। ਇਸ ਕਰਕੇ ਉਹਨਾਂ ਨੂੰ ਇਸ ਕਤਲ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ। ਪਰ ਜੋ ਰਜ਼ੀਆ ਸੁਲਤਾਨਾ ਸੀ ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ ਹੈਗੀ, ਇਸ ਕਰਕੇ ਉਸਨੂੰ ਉਸ ਬਾਰਕੋਡ ਬਾਰੇ ਨੌਲੇਜ ਨਹੀਂ ਹੈਗੀ ਸੀ। ਉਸ ਟਰਾਲੀ ਬੈਗ ਦੇ ਉੱਤੇ ਹੀ ਜੋ ਬਾਰਕੋਡ ਲੱਗਿਆ ਸੀ, ਉਸੇ ਦੇ ਆਧਾਰ ਤੇ ਹੀ ਪੁਲਿਸ ਫਿਰ ਇਸ ਕਤਲ ਕੇਸ ਦੀ ਗੁੱਥੀ ਨੂੰ ਸੁਲਝਾ ਲੈਂਦੀ ਹੈ। ਨਿਸ਼ਾਦ ਅਹਿਮਦ ਦੀ ਪਤਨੀ ਰਜ਼ੀਆ ਸੁਲਤਾਨਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਜਿਸ ਜਗ੍ਹਾ ਤੇ ਟਰਾਲੀ ਬੈਗ ਮਿਲਿਆ, ਲਾਸ਼ ਮਿਲੀ, ਉਸ ਜਗ੍ਹਾ ਤੇ ਥੋੜ੍ਹੀ ਦੂਰ ਤੇ ਇੱਕ ਵਿਦੇਸ਼ੀ ਸਿਮ ਕਾਰਡ ਵੀ ਮਿਲਿਆ। ਰਜ਼ੀਆ ਸੁਲਤਾਨਾ ਨਿਸ਼ਾਦ ਦੀ ਭੂਆ ਦੀ ਬੇਟੀ ਸੀ। ਇਹਨਾਂ ਦੋਨਾਂ ਨੂੰ ਦੇਖਦੇ ਹੀ ਦੇਖਦੇ ਪਿਆਰ ਹੋ ਜਾਂਦਾ। ਇਸ ਤੋਂ ਬਾਅਦ ਇਹ ਫਿਰ ਵਿਆਹ ਕਰਵਾ ਲੈਂਦੇ ਨੇ। ਵਿਆਹ ਕਰਵਾਉਣ ਤੋਂ ਬਾਅਦ ਨਿਸ਼ਾਦ ਅਹਿਮਦ ਆਪਣੇ ਕੰਮ ਕਾਰ ਦੇ ਲਈ ਦੁਬਈ ਚਲਾ ਜਾਂਦਾ।
ਅਤੇ ਇੱਥੇ ਰਜ਼ੀਆ ਸੁਲਤਾਨਾ ਇਕੱਲੀ ਰਹਿ ਜਾਂਦੀ ਹੈ। ਜਾਣ ਵੇਲੇ ਨਿਸ਼ਾਦ ਅਹਿਮਦ ਆਪਣੇ ਭਾਣਜੇ ਨੂੰ ਆਪਣੀ ਪਤਨੀ ਕੋਲੇ ਛੱਡ ਕੇ ਗਿਆ ਸੀ, ਕਿਉਂਕਿ ਉਹ ਉਹਦਾ ਭਾਣਜਾ ਸੀ, ਉਹਨੂੰ ਵਿਸ਼ਵਾਸ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਬਾਅਦ ਦੇ ਵਿੱਚ ਮੇਰਾ ਭਾਣਜਾ ਹੀ ਮੇਰਾ ਘਰ ਖਰਾਬ ਕਰ ਦੇਵੇਗਾ। ਸੋ ਪੁਲਿਸ ਨੇ ਰਜ਼ੀਆ ਸੁਲਤਾਨਾ ਨੂੰ ਗ੍ਰਿਫਤਾਰ ਕਰ ਲਿਆ। ਉਹਦਾ ਪ੍ਰੇਮੀ ਅਤੇ ਉਹਦਾ ਮਿੱਤਰ ਹਿਮਾਂਸ਼ੂ ਦੋਨੋਂ ਜਾਣੇ ਫਰਾਰ ਨੇ, ਉਹਨਾਂ ਦੀ ਪੁਲਿਸ ਭਾਲ ਹਲੇ ਕਰ ਰਹੀ ਹੈ। ਨਿਸ਼ਾਦ ਅਹਿਮਦ ਦੀ ਭੈਣ ਅਤੇ ਉਸਦੇ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਸੋ ਇਹ ਘਟਨਾ ਨੇ ਇੱਕ ਵਾਰ ਫਿਰ ਉੱਤਰ ਪ੍ਰਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਉਹ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.